ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਦਸ਼ਮੇਸ਼ ਪਿਤਾ ਜੀ ਦੀ ਬਖਸ਼ੀ ਹੋਈ ਫਤਿਹ ਦੀ ਸਾਂਝ ਕਰੀਏ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਅਸੀਂ ਤੁਹਾਡੇ ਨਾਲ sant_baba ajit singh ji ਦੇ ਕੁਝ ਜੀਵਨ ਦੇ ਕੌਤਕ ਦੀਆਂ ਗੱਲਾਂ ਸਾਂਝੀਆਂ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਣਾ ਜੀ, ਆਪ ਜੀ ਨੂੰ ਬਹੁਤ ਕੁਝ ਸਿੱਖਣ ਨੂੰ ਮਿਲੇਗਾ। ਆਪ ਜੀ ਨੂੰ ਇਹ ਵੀ ਤਜਰਬਾ ਹੋ ਜਾਏਗਾ ਕਿ ਜਦੋਂ ਅਸੀਂ ਵਾਹਿਗੁਰੂ ਨੂੰ ਇਕਾਗਰ ਚਿੱਤ ਹੋ ਕੇ ਧਿਆਉਂਦੇ ਹਾਂ ਤਾਂ ਵਾਹਿਗੁਰੂ ਜੀ ਸਾਡੀ ਝੋਲੀ ਵਿੱਚ ਕਿਵੇਂ ਖੁਸ਼ੀਆਂ ਪਾਉਂਦੇ ਨੇ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ ਤੇ ਨਵੀਂ ਹੈ, ਸਬਸਕ੍ਰਾਈਬ ਕਰ ਲੈਣਾ ਜੀ। ਬਾਬਾ ਜੀ ਦੀ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਲਾਈਕ ਅਤੇ ਸ਼ੇਅਰ ਕਰਨਾ ਨਹੀਂ ਭੁੱਲਣਾ ਜੀ। ਸਾਧ ਸੰਗਤ ਜੀ, ਇਸ ਤਰ੍ਹਾਂ ਗੁਰਬਾਣੀ ਦਾ ਫੁਰਮਾਨ ਹੈ, ਮਨ ਸਾਚਾ ਮੁਖ ਸਾਚਾ ਸੋਏ, ਅਵਰ ਨ ਪੇਖੈ ਏਕਸ ਬਿਨ ਕੋਏ, ਨਾਨਕ ਇਹ ਲੱਛਣ ਬ੍ਰਹਮ ਗਿਆਨੀ ਹੋਏ। ਸਾਧ ਸੰਗਤ ਜੀ, sant_baba ajit singh ji ਹੰਸਾਲੇ ਵਾਲਿਆਂ ਦੇ ਜੀਵਨ ਅੰਦਰ ਵਰਤਦੇ ਪ੍ਰਤੱਖ ਕੌਤਕ, ਉਸ ਦੀ ਇੱਕ ਛੋਟੀ ਜਿਹੀ ਝਲਕ ਆਪ ਜੀ ਨਾਲ ਸਾਂਝਾ ਕਰਨ ਜਾ ਰਹੇ ਹਾਂ। ਸਾਧ ਸੰਗਤ ਜੀ, ਜਿਵੇਂ ਆਪ ਸਾਰੀਆਂ ਸੰਗਤਾਂ ਜਾਣਦੀਆਂ ਨੇ ਕਿ ਬਾਬਾ ਜੀ ਦਾ ਜਿਹੜਾ ਜੀਵਨ ਬਚਪਨ ਤੋਂ ਲੈ ਕੇ ਹੁਣ ਤੱਕ ਨਾਮ ਸਿਮਰਨ ਅਤੇ ਭਜਨ ਵਿੱਚ ਇੱਕ ਸੁਰ ਰਿਹਾ ਹੈ। ਸਾਧ ਸੰਗਤ ਜੀ, ਬਾਬਾ ਜੀ ਨੇ ਆਪਣੇ ਜੀਵਨ ਕਾਲ ਵਿੱਚ ਜਿੱਥੇ ਇਲਾਕੇ ਦੇ ਬਿਹਤਰ ਵਾਸਤੇ ਸਕੂਲ ਕਾਲਜ ਖੋਲ੍ਹੇ ਅਤੇ ਉਹਨਾਂ ਨੇ ਆਲੇ ਦੁਆਲੇ ਦੇ ਨੌਜਵਾਨਾਂ ਨੂੰ ਖੇਡਾਂ ਵੱਲ ਵੀ ਬਹੁਤ ਪ੍ਰੇਰਿਤ ਕੀਤਾ। ਸਾਧ ਸੰਗਤ ਜੀ, ਬਾਬਾ ਜੀ ਕਈ ਵਾਰ ਕੁਸ਼ਤੀ ਦੇ ਮੁਕਾਬਲੇ ਵੀ ਕਰਵਾਉਂਦੇ ਸਨ। ਬਾਬਾ ਜੀ ਦਾ ਦਿਲ ਸੀ ਕਿ ਬੱਚਿਆਂ ਨੂੰ ਨਾਮ ਬਾਣੀ ਦੇ ਨਾਲ ਜੋੜਨਾ ਹੈ। ਸਾਧ ਸੰਗਤ ਜੀ, ਉੱਥੇ ਨਾਲ ਬਾਬਾ ਜੀ ਕਹਿੰਦੇ ਨੇ ਕਿ ਬੱਚਿਆਂ ਦੀ ਸਿਹਤ ਪੱਖੋਂ ਵੀ ਪੂਰੇ ਤੰਦਰੁਸਤ ਰੱਖਣਾ ਹੈ। ਬਾਬਾ ਜੀ ਦਾ ਉਪਰਾਲਾ ਸ਼ੁਰੂ ਤੋਂ ਹੀ ਰਿਹਾ ਹੈ। ਸਾਧ ਸੰਗਤ ਜੀ, ਕਿਉਂਕਿ ਬਾਬਾ ਜੀ ਦਾ ਜੀਵਨ ਸੀ ਜਿਹੜਾ ਬਚਪਨ ਤੋਂ ਲੈ ਕੇ ਹੁਣ ਤੱਕ ਇੱਕ ਮਹਾਨ ਅਦੁੱਤੀ ਸ਼ਖਸੀਅਤ ਸੰਤ ਬਾਬਾ ਜਵਾਲਾ ਜੀ ਹਰਖੋਵਾਲ ਵਾਲਿਆਂ ਨੇ ਦੇ ਸੀਸ ਦੀ ਪ੍ਰੇਰਿਤ ਸੀ। ਇੱਕ ਵਾਰ ਸੰਤ ਬਾਬਾ ਜਵਾਲਾ ਜੀ ਕੁਝ ਪ੍ਰੇਮੀਆਂ ਦੇ ਨਾਲ ਕਾਰ ਵਿੱਚ ਕਿਤੇ ਜਾ ਰਹੇ ਸੀ ਤਾਂ ਅਚਾਨਕ ਰਸਤੇ ਵਿੱਚ ਕਾਰ ਰੁਕ ਗਈ। ਸਾਧ ਸੰਗਤ ਜੀ, ਬਾਬਾ ਜਵਾਲਾ ਜੀ ਨੇ ਪ੍ਰੇਮੀਆਂ ਨੂੰ ਪੁੱਛਿਆ, ਭਾਈ ਗੱਡੀ ਕਿਉਂ ਰੁਕ ਗਈ ਹੈ?
ਤਾਂ ਉਹਨਾਂ ਪ੍ਰੇਮੀਆਂ ਨੇ ਗੱਡੀ ਦੇ ਵਿੱਚੋਂ ਨੀਚੇ ਉਤਰ ਕੇ ਦੇਖਿਆ ਤਾਂ ਉਹਨਾਂ ਨੇ ਕੀ ਦੇਖਿਆ ਕਿ ਇੱਕ ਛੋਟਾ ਜਿਹਾ ਬਾਲਕ ਜਿਸ ਨੇ ਹੱਥ ਵਿੱਚ ਕਾਨਾ ਫੜਿਆ ਹੋਇਆ ਸੀ। ਤਾਂ ਬਾਬਾ ਜੀ ਨੂੰ ਉਹਨਾਂ ਨੇ ਦੱਸਿਆ ਕਿ ਬਾਬਾ ਜੀ, ਇੱਕ ਛੋਟਾ ਜਿਹਾ ਬੱਚਾ ਉਸਦੇ ਹੱਥ ਵਿੱਚ ਕਾਨਾ ਫੜਿਆ ਹੋਇਆ ਹੈ। ਤਾਂ ਬਾਬਾ ਜਵਾਲਾ ਜੀ ਨੇ ਗੱਡੀ ਦੇ ਵਿੱਚੋਂ ਉਤਰ ਕੇ ਉਸ ਬੱਚੇ ਦੇ ਕੋਲ ਚਲੇ ਗਏ। ਸਾਧ ਸੰਗਤ ਜੀ, ਉਸ ਬੱਚੇ ਨੂੰ ਸੀਸ ਉੱਤੇ ਹੱਥ ਰੱਖ ਕੇ ਬਾਬਾ ਜਵਾਲਾ ਜੀ ਨੇ ਪੰਜ ਵਚਨ ਉਸ ਬਾਲਕ ਦੇ ਨਾਲ ਸਾਂਝੇ ਕੀਤੇ। ਸਾਧ ਸੰਗਤ ਜੀ, ਬਚਪਨ ਤੋਂ ਜਿਹੜੀ ਛੋਹ ਸੀ ਬਚਨਾਂ ਦੀ, ਇਸ ਨੂੰ ਫਿਰ sant_baba_ajit_singh ਉਹਨਾਂ ਨੇ ਸਾਰੀ ਜ਼ਿੰਦਗੀ ਕਮਾਇਆ। ਇਸ ਕਮਾਈ ਦਾ ਸਦਕਾ ਹੀ ਫਿਰ ਪੂਰਨ ਬ੍ਰਹਮ ਗਿਆਨੀ ਦੀ ਪਦਵੀ ਤੇ ਬਾਬਾ ਅਜੀਤ ਸਿੰਘ ਜੀ ਪਹੁੰਚੇ ਸੀ। ਸਾਧ ਸੰਗਤ ਜੀ, ਇਹ ਬਾਬਾ ਜਵਾਲਾ ਸਿੰਘ ਜੀ ਦੀ ਬਚਪਨ ਦੀ ਅਸੀਸ ਵਾ ਬਾਬਾ ਅਜੀਤ ਸਿੰਘ ਜੀ ਉੱਤੇ। ਸਾਧ ਸੰਗਤ ਜੀ, ਬਾਬਾ ਅਜੀਤ ਸਿੰਘ ਜੀ ਦਾ ਜਿਹੜਾ ਦਿਲ ਸੀ ਉਹ ਬਹੁਤ ਕੋਮਲ ਸੀ, ਬਹੁਤ ਨਰਮ ਸੁਭਾਅ ਦੇ ਸੀ ਬਾਬਾ ਜੀ। sant_baba_ajit_singh ji ਦੀ ਬਚਪਨ ਦੀਆਂ ਬਹੁਤ ਸਾਰੀਆਂ ਘਟਨਾਵਾਂ ਵਿੱਚੋਂ ਸਾਨੂੰ ਇਹ ਪਤਾ ਲੱਗਦਾ ਹੈ ਕਿ ਬਾਬਾ ਜੀ ਕਿਸੇ ਦਾ ਵੀ ਕੋਈ ਛੋਟਾ ਜਿਹਾ ਦੁੱਖ ਸਹਾਰ ਨਹੀਂ ਸੀ ਸਕਦੇ। ਸਾਧ ਸੰਗਤ ਜੀ, ਇੱਕ ਵਾਰੀ ਬਾਬਾ ਅਜੀਤ ਸਿੰਘ ਜੀ ਆਪਣੀ ਕਾਰ ਵਿੱਚ ਕਿਤੇ ਜਾ ਰਹੇ ਸੀ। ਬਹੁਤ ਗਰਮੀਆਂ ਦਾ ਸਮਾਂ ਸੀ ਭਾਈ। ਬਾਬਾ ਜੀ ਨੇ ਕਾਰ ਵਿੱਚ ਜਾਂਦੇ ਕੀ ਦੇਖਿਆ ਕਿ ਸਕੂਲ ਦੀਆਂ ਅਤੇ ਕਾਲਜ ਦੀਆਂ ਬੱਚੀਆਂ ਧੁੱਪ ਵਿੱਚ ਖੜ੍ਹੀਆਂ ਨੇ। ਤਾਂ ਬਾਬਾ ਜੀ ਨੇ ਡਰਾਈਵਰ ਨੂੰ ਕਿਹਾ, ਭਾਈ ਇੱਥੇ ਕਾਰ ਰੋਕ ਤੂੰ। ਸਾਧ ਸੰਗਤ ਜੀ, ਬਾਬਾ ਜੀ ਨੇ ਉਹਨਾਂ ਬੱਚਿਆਂ ਨੂੰ ਪੁੱਛਿਆ, ਭਾਈ ਤੁਸੀਂ ਧੁੱਪੇ ਕਿਉਂ ਖੜ੍ਹੇ ਹੋ? ਤਾਂ ਉਹਨਾਂ ਬੱਚਿਆਂ ਨੇ ਦੱਸਿਆ, ਬਾਬਾ ਜੀ ਸਾਡੇ ਸਕੂਲ ਦੀ ਇੱਕ ਹੀ ਬੱਸ ਹੈ, ਉਹ ਬੱਚਿਆਂ ਨੂੰ ਛੱਡਣ ਗਈ ਹੈ ਤੇ ਉਸ ਤੋਂ ਬਾਅਦ ਜਦੋਂ ਉਹ ਵਾਪਿਸ ਆਵੇਗੀ ਫਿਰ ਅਸੀਂ ਵਾਪਿਸ ਜਾਵਾਂਗੇ। ਤਾਂ ਭਾਈ ਬਾਬਾ ਜੀ ਨੇ ਬਾਬਾ ਜੀ ਨੇ ਡਰਾਈਵਰ ਨੂੰ ਕਿਹਾ, ਭਾਈ ਤੂੰ ਇੱਦਾਂ ਕਰ ਕਿ ਆਹ ਜਿਹੜੀ ਗੱਡੀ ਦੀ ਚਾਬੀ ਆ ਨਾ, ਤੂੰ ਇਹ ਚਾਬੀ ਉਸ ਸਕੂਲ ਦੇ ਪ੍ਰਿੰਸੀਪਲ ਨੂੰ ਦੇ ਆ। ਤਾਂ ਤਾਂ ਡਰਾਈਵਰ ਨੇ ਕਿਹਾ, ਬਾਬਾ ਜੀ ਉਹ ਕਿਉਂ ਦੇਣੀ ਹੈ? ਬਾਬਾ ਜੀ ਕਹਿੰਦੇ, ਭਾਈ ਇਸ ਤਰ੍ਹਾਂ ਬੱਚਿਆਂ ਨੂੰ ਧੁੱਪ ਵਿੱਚ ਨਹੀਂ ਖੜ੍ਹਨਾ ਪਵੇਗਾ ਅਤੇ ਬੱਚਿਆਂ ਦਾ ਸੌਖਾ ਹੋ ਜਾਏਗਾ ਆਉਣਾ ਜਾਣਾ। ਅਤੇ ਉਹ ਡਰਾਈਵਰ ਨੇ ਚਾਬੀ ਭਾਈ ਪ੍ਰਿੰਸੀਪਲ ਨੂੰ ਦੇ ਆਂਦੀ ਅਤੇ ਬਾਬਾ ਜੀ ਆਪ ਵੀ ਨਾਲ ਚਲੇ ਗਏ।
ਤਾਂ ਕਿ ਬੱਚਿਆਂ ਨੂੰ ਇਸ ਤਰ੍ਹਾਂ ਧੁੱਪੇ ਨਾ ਖੜ੍ਹਨਾ ਪਵੇ। ਜਦੋਂ ਬਾਬਾ ਜੀ ਚਾਬੀ ਪ੍ਰਿੰਸੀਪਲ ਨੂੰ ਦੇ ਦੇ ਕੇ ਆਏ ਤਾਂ ਉਹ ਵਾਪਿਸ ਆਉਂਦੇ ਹੋਏ ਪੈਦਲ ਤੁਰੇ ਆ ਰਹੇ ਨੇ ਉੱਥੋਂ। ਤਾਂ ਭਾਈ ਬਾਬਾ ਜੀ ਥੋੜ੍ਹੀ ਦੂਰੀ 'ਤੇ ਗਏ ਜਿੱਥੇ ਬਾਬਾ ਜੀ ਨੇ ਜਾਣਾ ਸੀ। ਸਾਧ ਸੰਗਤ ਜੀ, ਪਿੱਛੋਂ ਇੱਕ ਹੋਰ ਮਹਾਂਪੁਰਸ਼ ਆ ਰਹੇ ਸੀ। ਤਾਂ ਜਦੋਂ ਉਹਨਾਂ ਨੇ ਬਾਬਾ ਅਜੀਤ ਸਿੰਘ ਜੀ ਨੂੰ ਪੈਦਲ ਤੁਰਦੇ ਜਾਂਦੇ ਦੇਖਿਆ ਤਾਂ ਮਹਾਂਪੁਰਸ਼ ਬਹੁਤ ਹੈਰਾਨ ਹੋ ਗਏ। ਕਹਿੰਦੇ, ਕਮਾਲ ਹੋ ਗਈ ਅੱਜ ਤੇ। ਸਾਧ ਸੰਗਤ ਜੀ, ਬਾਬਾ ਜੀ ਪੈਦਲ ਤੁਰੇ ਜਾ ਰਹੇ ਨੇ। ਤਾਂ ਉਹਨਾਂ ਨੇ ਡਰਾਈਵਰ ਨੂੰ ਕਿਹਾ, ਭਾਈ ਗੱਡੀ ਰੋਕ। ਉਹਨਾਂ ਨੇ ਗੱਡੀ ਨੂੰ ਰੋਕ ਲਿਆ। ਤਾਂ ਬਾਬਾ ਜੀ ਨੇ ਦੇਖਿਆ ਕਿ ਬਾਬਾ ਜੀ ਪੈਦਲ ਤੁਰੇ ਜਾ ਰਹੇ ਨੇ, ਤਾਂ ਉਹਨਾਂ ਨੇ ਜਲਦੀ ਜਲਦੀ ਜਾ ਕੇ ਕਾਰ ਬਾਬਾ ਜੀ ਦੇ ਕੋਲ ਰੋਕੀ। ਕਹਿੰਦੇ, ਬਾਬਾ ਜੀ ਕੀ ਗੱਲ, ਤੁਸੀਂ ਪੈਦਲ ਹੀ ਤੁਰੇ ਜਾ ਰਹੇ ਹੋ? ਸਾਧ ਸੰਗਤ ਜੀ, ਜਿਹੜਾ ਨਾਲ ਡਰਾਈਵਰ ਸੀ ਉਸਨੇ ਦੱਸਿਆ ਕਿ ਬਾਬਾ ਜੀ ਨੇ ਕਾਰ ਦੀ ਚਾਬੀ ਸਕੂਲ ਦੇ ਪ੍ਰਿੰਸੀਪਲ ਨੂੰ ਦੇ ਦਿੱਤੀ ਹੈ, ਵਿਚਲੀ ਗੱਲ ਇਹ ਹੈ। ਸਾਧ ਸੰਗਤ ਜੀ, ਫਿਰ ਉਹ ਮਹਾਂਪੁਰਸ਼ ਕਹਿਣ ਲੱਗੇ ਕਿ ਇਹ ਤਾਂ ਬਾਬਾ ਜੀ ਦੀ ਦਿਆਲੂਤਾ ਹੈ, ਜਿਸ ਕਰਕੇ ਬਾਬਾ ਜੀ ਕਿਸੇ ਨੂੰ ਦੁੱਖ ਨਹੀਂ ਸਹਾਰ ਸਕਦੇ। ਜਿਹੜੇ ਮਹਾਂਪੁਰਸ਼ ਗੱਡੀ ਵਿੱਚ ਆਏ ਸੀ, ਉਹਨਾਂ ਨੇ ਆਪਣੀ ਚਾਬੀ ਬਾਬਾ ਜੀ ਦੇ ਡਰਾਈਵਰ ਨੂੰ ਦੇ ਦਿੱਤੀ ਅਤੇ ਕਹਿੰਦੇ ਕਿ ਤੁਸੀਂ ਬਾਬਾ ਜੀ ਨੂੰ ਲੈ ਕੇ ਚੱਲੋ, ਅਸੀਂ ਆਉਂਦੇ ਹਾਂ। ਤਾਂ ਬਾਬਾ ਅਜੀਤ ਸਿੰਘ ਜੀ ਕਹਿੰਦੇ, ਬਾਬਾ ਜੀ ਨਹੀਂ ਨਹੀਂ, ਤੁਸੀਂ ਚੱਲੋ, ਅਸੀਂ ਆਉਂਦੇ ਹਾਂ। ਬਾਬਾ ਮਹਾਂਪੁਰਸ਼ ਕਹਿੰਦੇ, ਭਾਈ ਕੋਈ ਗੱਲ ਨਹੀਂ, ਡਰਾਈਵਰ ਨੂੰ ਕਹਿੰਦੇ ਤੁਸੀਂ ਬਾਬਾ ਜੀ ਨੂੰ ਲੈ ਕੇ ਚੱਲੋ, ਅਸੀਂ ਪਹੁੰਚ ਜਾਣਾ ਵਾ। ਤਾਂ ਬਾਬਾ ਜੀ ਨੇ ਜਿੱਥੇ ਜਾਣਾ ਸੀ ਭਾਈ ਉੱਥੇ ਪਹੁੰਚ ਗਏ। ਸਾਧ ਸੰਗਤ ਜੀ, ਤਾਂ sant_baba_ajit_singh_ji ਕੀ ਦੇਖਦੇ ਨੇ ਕਿ ਜਦੋਂ ਉਹ ਉੱਥੇ ਪਹੁੰਚੇ ਤਾਂ ਜਿਹੜੇ ਮਹਾਂਪੁਰਸ਼ ਸੀ ਉਹਨਾਂ ਨਾਲੋਂ ਪਹਿਲਾਂ ਪਹੁੰਚੇ ਹੋਏ ਸੀ। ਤਾਂ ਉਹ ਦੇਖ ਕੇ ਹੈਰਾਨ ਹੋ ਗਏ। ਤਾਂ ਹੀ ਭਾਈ ਇੱਕ ਬ੍ਰਹਮ ਗਿਆਨੀ ਦਾ ਆਪਸ ਦਾ ਕੋਈ ਪ੍ਰੇਮ ਅਤੇ ਧਾਵਾ ਬਾਣੀ ਹੁੰਦਾ ਹੈ, ਜਿਸ ਨੂੰ ਬ੍ਰਹਮ ਗਿਆਨੀ ਹੀ ਸਮਝ ਸਕਦਾ ਹੈ। ਆਪ ਆਪਾਂ ਸੰਸਾਰੀ ਲੋਕਾਂ ਨੂੰ ਇਹਨਾਂ ਚੀਜ਼ਾਂ ਦੀ ਬਹੁਤ ਘੱਟ ਸਮਝ ਆਉਂਦੀ ਹੈ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਦੀ ਜਿਹੜੀ ਦ੍ਰਿਸ਼ਟੀ ਹੈ ਉਹ ਸਦਾ ਪਰਉਪਕਾਰ ਵਿੱਚ ਲੱਗੀ ਰਹਿੰਦੀ ਹੈ। ਇੱਕ ਵਾਰ ਭਾਈ ਬਾਬਾ ਜੀ ਨੇ ਆਪਣੇ ਪ੍ਰੇਮੀ ਨੂੰ ਆਖਿਆ ਕਿ ਇੱਕ ਸੱਜਣ ਭਾਈ ਕੈਨੇਡਾ ਵਿੱਚ ਰਹਿੰਦਾ ਵਾ, ਉਹਨਾਂ ਦਾ ਸਾਰਾ ਪਰਿਵਾਰ ਇੱਥੇ ਗੁਰਦੁ ਗੁਰੂ ਘਰ ਸੇਵਾ ਕਰਨ ਆਉਂਦੇ ਨੇ ਰੋਜ਼। ਭਾਈ ਉਹ ਪ੍ਰੇਮੀ ਨੂੰ, ਬਾਬਾ ਜੀ ਪ੍ਰੇਮੀ ਨੂੰ ਕਹਿੰਦੇ, ਭਾਈ ਉਹ ਕੈਨੇਡਾ ਵਾਲੇ ਨੂੰ ਫੋਨ ਕਰੋ। ਤੇ ਉਹਨੇ ਪ੍ਰੇਮੀ ਨੇ ਫੋਨ ਲਗਾ ਕੇ ਬਾਬਾ ਜੀ ਨੂੰ ਦੇ ਦਿੱਤਾ। ਸਾਧ ਸੰਗਤ ਜੀ, ਜਦੋਂ ਬਾਬਾ ਜੀ ਨੂੰ ਫੋਨ ਲਗਾ ਕੇ ਦਿੱਤਾ ਤਾਂ ਬਾਬਾ ਜੀ ਕੈਨੇਡਾ ਵਾਲੇ ਨੂੰ ਕਹਿੰਦੇ, ਭਾਈ ਕੀ ਕਰ ਰਿਹਾ ਵਾ? ਤਾਂ ਉਹ ਲੜਕਾ ਬਾਬਾ ਜੀ ਨੂੰ ਕਹਿੰਦਾ, ਬਾਬਾ ਜੀ ਮੈਂ ਟਰਾਲਾ ਚਲਾ ਰਿਹਾ ਵਾਂ। ਸਾਧ ਸੰਗਤ ਜੀ, ਤੁਸੀਂ ਹੈਰਾਨ ਹੋਵੋਗੇ। ਬਾਬਾ ਜੀ ਕਹਿੰਦੇ, ਭਾਈ ਜਿੱਥੇ ਵੀ ਤੂੰ ਤੈਨੂੰ ਜਗ੍ਹਾ ਮਿਲੇ ਤੂੰ ਰੋਕ ਕੇ ਟਰਾਲੇ ਦੇ ਟਾਇਰ ਚੈੱਕ ਕਰ ਲਵੀਂ। ਬਾਬਾ ਜੀ ਨੂੰ ਦੱਸਿਆ, ਭਾਈ ਜਿਹੜੇ ਤੇਰੇ ਟਰਾਲੇ ਦੇ ਟਾਇਰ ਨੇ ਉਹਦੇ ਨਟ ਬੋਲਟ ਢਿੱਲੇ ਹੋ ਗਏ ਨੇ, ਕਿਤੇ ਜਗ੍ਹਾ ਰੋਕ ਕੇ ਉਹਨਾਂ ਨੂੰ ਚੈੱਕ ਕਰ ਲਵੀਂ। ਸਾਧ ਸੰਗਤ ਜੀ, ਬਾਬਾ ਜੀ ਕਹਿੰਦੇ, ਭਾਈ ਨਹੀਂ ਤੇ ਐਕਸੀਡੈਂਟ ਹੋਣ ਦਾ ਡਰ ਹੈ। ਤਾਂ ਭਾਈ ਉਸਨੇ ਸੱਤ ਬਚਨ ਬਾਬਾ ਜੀ ਦੇ ਕਹਿ ਕੇ ਤਾਂ ਉਸਨੇ ਫੋਨ ਕੱਟਿਆ ਤੇ ਉਸਨੇ ਥੋੜ੍ਹੀ ਅੱਗੇ ਜਾ ਕੇ ਟਰਾਲੇ ਨੂੰ ਰੋਕ ਲਿਆ ਤੇ ਉਸਨੇ ਦੇਖਿਆ ਕਿ ਉਸਦੇ ਟਰਾਲੇ ਵਿੱਚੋਂ ਦੋ ਟਾਇਰਾਂ ਦੇ ਜਿਹੜੇ ਨਟ ਬੋਲਟ ਸੀ ਉਹ ਢਿੱਲੇ ਸੀ। ਤਾਂ ਉਸਨੇ ਦੁਬਾਰਾ ਬਾਬਾ ਜੀ ਨੂੰ ਦੱਸਿਆ ਕਿ ਬਾਬਾ ਜੀ ਹਾਂਜੀ, ਬਹੁਤ ਕਿਰਪਾ ਤੁਹਾਡੀ, ਤੁਹਾਡੇ ਕਰਕੇ ਅੱਜ ਮੇਰੀ ਜਾਨ ਬਚ ਗਈ, ਨਹੀਂ ਤਾਂ ਪਤਾ ਨਹੀਂ ਕੀ ਹੋਣਾ ਸੀ। ਤਾਂ ਭਾਈ ਬਾਬਾ ਜੀ ਕਹਿੰਦੇ, ਭਾਈ ਇਹਨਾਂ ਨੇ ਇਹਨਾਂ ਦਾ ਸਾਰਾ ਪਰਿਵਾਰ ਇੱਥੇ ਸੇਵਾ ਕਰਨ ਆਉਂਦਾ ਗੁਰੂ ਘਰ। ਤਾਂ ਬਾਬਾ ਜੀ ਕਹਿੰਦੇ, ਭਾਈ ਮੇਰਾ ਵੀ ਫਰਜ਼ ਬਣਦਾ ਵਾ, ਜਿਹੜੇ ਸਾਡੇ ਸੇਵਾਦਾਰ ਨੇ ਅਸੀਂ ਵੀ ਉਹਨਾਂ ਦੀ ਧਿਆਨ ਰੱਖੀਏ, ਉਹਨਾਂ ਦੀ ਰੱਖਿਆ ਕਰੀਏ। ਚਲੋ ਬਾਬਾ ਜੀ ਕਹਿੰਦੇ ਸਾਧ ਸੰਗਤ ਜੀ ਕਿ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਨੂੰ ਥੋੜ੍ਹਾ ਜਾਗਰੂਕ ਕਰ ਦਈਏ। ਚਲੋ ਰੱਖਿਆ ਤੇ ਵਾਹਿਗੁਰੂ ਨੇ ਹੀ ਕਰਨੀ ਹੈ, ਪਰ ਸਾਡਾ ਕੰਮ ਹੈ ਉਹਨਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਆਉਣ ਵਾਲੇ ਸਮੇਂ ਦੇ ਵਿੱਚ ਦੁੱਖ ਨਾ ਭੋਗਣਾ ਪਵੇ। ਸਾਧ ਸੰਗਤ ਜੀ, ਉਹਨਾਂ ਨੂੰ ਪਰ ਥੋੜ੍ਹਾ ਜਿਹਾ ਸੁਚੇਤ ਕਰ ਦੇਣਾ ਹੀ ਸਾਡਾ ਫਰਜ਼ ਹੈ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਜਿਹੜਾ ਇਸ ਤਰ੍ਹਾਂ ਦਾ ਰਵੱਈਆ ਹੁੰਦਾ ਨਾ, ਤਾਂ ਜੋ ਸੇਵਕ ਨੇ ਜਿਹੜੇ ਆਉਣ ਵਾਲੇ ਸਾਰੇ ਦੁੱਖ ਦਲਿੱਦਰ ਵੀ ਉਹ ਸਦਾ ਵਾਸਤੇ ਦੂਰ ਹੋ ਜਾਂਦੇ ਨੇ। ਸਾਧ ਸੰਗਤ ਜੀ, ਇਸੇ ਤਰ੍ਹਾਂ ਹੀ ਭਾਈ ਇੱਕ ਵਾਰ ਦੀ ਗੱਲ ਹੈ, sant_baba ਪਰਮਜੀਤ ਸਿੰਘ ਜੀ ਜੋ ਇਸ ਟਾਈਮ ਬਾਬਾ ਜੀ ਦੀ ਗੱਦੀ ਤੇ ਸੇਵਾ ਨਿਭਾ ਰਹੇ ਨੇ। ਉਹ ਬਾਬਾ ਜੀ ਦੇ ਕੋਲ ਬਾਬਾ ਜੀ ਦੇ ਦਰਸ਼ਨ ਕਰਨ ਲਈ ਆਏ। ਤਾਂ ਭਾਈ ਜਦੋਂ ਉਹ ਬਾਬਾ ਜੀ ਦੇ ਦਰਸ਼ਨ ਕਰਨ ਲੱਗੇ ਤਾਂ ਬਾਬਾ ਜੀ ਉਸ ਨੂੰ ਕਹਿੰਦੇ, ਭਾਈ ਤੂੰ ਥੋੜ੍ਹੇ ਦਿਨ ਹੀ ਇੱਥੇ ਸੇਵਾ ਕਰਨੀ ਹੈ। ਕਹਿੰਦੇ, ਬਾਬਾ ਜੀ ਸੱਤ ਵਚਨ। ਤੇ ਬਾਬਾ ਜੀ ਨੇ ਉਹਨਾਂ ਨੂੰ ਪੁੱਛਿਆ, ਭਾਈ ਕੀ ਕੰਮ ਕਰਦਾ ਵਾਂ? ਕਹਿੰਦੇ, ਬਾਬਾ ਜੀ ਜਿਹੜੇ ਉਹ ਪਾਣੀ ਵਿੱਚ ਜਹਾਜ਼ ਨਹੀਂ ਚੱਲਦੇ, ਉਹਨਾਂ ਵਿੱਚ ਕੰਮ ਕਰਦਾ ਵਾਂ। ਤਾਂ ਭਾਈ ਬਾਬਾ ਜੀ ਉਹਨਾਂ ਨੂੰ ਕਹਿੰਦੇ, ਅੱਛਾ ਭਾਈ ਫਿਰ ਤੂੰ ਜਹਾਜ਼ਾਂ ਵਾਲਾ ਵਾਂ? ਕਹਿੰਦੇ, ਹਾਂਜੀ ਬਾਬਾ ਜੀ, ਉਹ ਜਹਾਜ਼ਾਂ ਵਿੱਚ ਕੰਮ ਕਰਦਾ ਵਾਂ। ਤਾਂ ਬਾਬਾ ਜੀ ਨੇ ਉਹਨਾਂ ਨੂੰ ਕਿਹਾ ਕਿ ਭਾਈ ਤੂੰ ਥੋੜ੍ਹੇ ਦਿਨ ਇੱਥੇ ਹੀ ਸੇਵਾ ਕਰਨੀ ਹੈ। ਭਾਈ ਉਸਦਾ ਮਨ ਨਹੀਂ ਟਿਕਿਆ ਸਾਧ ਸੰਗਤ ਜੀ। ਉਹ ਕਹਿੰਦੇ ਸੇਵਾਦਾਰ ਨੂੰ, ਭਾਈ ਮੈਂ ਤਾਂ ਕੋਈ ਕੱਪੜਾ ਵੀ ਨਹੀਂ ਲੈ ਕੇ ਆਇਆ। ਤੇ ਸੇਵਾਦਾਰ ਕਹਿੰਦੇ, ਬਾਬਾ ਜੀ ਤੁਸੀਂ ਕੋਈ ਗੱਲ ਨਹੀਂ, ਇੱਥੇ ਸੇਵਾ ਕਰੋ ਥੋੜ੍ਹੇ ਦਿਨ। ਭਾਈ ਹਫ਼ਤਾ ਬੀਤ ਗਿਆ, ਮਹੀਨਾ ਬੀਤ ਗਿਆ। ਜਦੋਂ ਵੀ ਉਹ ਬਾਬਾ ਜੀ ਨੂੰ ਪੁੱਛਣ ਲੱਗਦੇ ਤਾਂ ਬਾਬਾ ਜੀ ਕਹਿੰਦੇ, ਭਾਈ ਜਦੋਂ ਅਸੀਂ ਭੇਜਣਾ ਹੋਊਗਾ ਅਸੀਂ ਭੇਜ ਦੇਵਾਂਗੇ। ਭਾਈ ਛੇ ਮਹੀਨੇ ਬੀਤ ਗਏ ਇੱਦਾਂ ਹੀ ਸੇਵਾ ਕਰਦੇ ਹੋਏ। ਭਾਈ ਇੱਕ ਰਾਤ ਨੂੰ ਬਾਬਾ ਦਸ ਵਜੇ ਰਾਤ ਦੇ ਬਾਬਾ ਜੀ ਆਪਣੇ ਅੰਦਰੋਂ ਬਾਹਰ ਆਏ ਉੱਠ ਕੇ। ਸੇਵਾਦਾਰ ਨੂੰ ਕਹਿੰਦੇ, ਭਾਈ ਉਹ ਜਹਾਜ਼ਾਂ ਵਾਲਾ ਕਿੱਥੇ ਆ? ਸੇਵਾਦਾਰ ਕਹਿੰਦੇ, ਭਾਈ ਬਾਬਾ ਜੀ ਉਹ ਤੇ ਸੇਵਾ ਕਰਦੇ ਆ ਭਾਂਡਿਆਂ ਦੀ। ਕਹਿੰਦੇ, ਭਾਈ ਉਹਨੂੰ ਛੇਤੀ ਬੁਲਾਓ। ਤੇ ਉਹ ਉੱਥੇ ਆ ਗਏ। ਕਹਿੰਦੇ, ਹਾਂਜੀ ਬਾਬਾ ਜੀ। ਕਹਿੰਦੇ, ਭਾਈ ਉਹ ਉੱਥੇ ਲੁਧਿਆਣੇ ਫਲਾਣਾ ਡਾਕਟਰ ਏ ਦਿਲ ਦੇ ਮਰੀਜ਼ਾਂ ਦਾ, ਜਾ ਉਹਨਾਂ ਨੂੰ ਚੈੱਕ ਕਰਾ ਕੇ ਆ। ਉਹ ਕਹਿੰਦੇ, ਭਾਈ ਬਾਬਾ ਜੀ ਮੈਨੂੰ ਤੇ ਕੁਛ ਹੋਇਆ ਹੀ ਨਹੀਂ। ਕਹਿੰਦੇ, ਨਹੀਂ ਭਾਈ ਤੂੰ ਜਾ, ਇਸ ਇੱਥੋਂ ਕਿਸੇ ਦੀ ਗੱਡੀ ਲੈ ਲੈ ਤੇ ਚੈੱਕ ਕਰਾ ਕੇ ਆ ਜਾ ਕੇ। ਭਾਈ ਉਹਨਾਂ ਨੇ ਗੱਲ ਠੰਡੀ ਪੈ ਗਈ। ਬਾਬਾ ਜੀ ਦਸ ਮਿੰਟ ਬਾਅਦ ਫੇਰ ਬਾਹਰ ਆਏ। ਕਹਿੰਦੇ, ਭਾਈ ਉਹ ਗਏ ਨਹੀਂ ਹਜੇ ਤੱਕ? ਕਹਿੰਦੇ, ਨਹੀਂ ਬਾਬਾ ਜੀ। ਕਹਿੰਦੇ, ਬਾਬਾ ਜੀ ਮੇਰਾ ਥੋੜ੍ਹੇ ਦਿਨ ਤੋਂ ਨਾ ਬਾਂਹ ਦੇ ਵਿੱਚ, ਖੱਬੀ ਬਾਂਹ ਦੇ ਵਿੱਚ ਦਰਦ ਜਿਹਾ ਹੁੰਦਾ ਪਿਆ, ਹੋਰ ਮੈਨੂੰ ਕੋਈ ਦੁੱਖ ਨਹੀਂ ਹੈਗਾ। ਬਾਬਾ ਜੀ ਕਹਿੰਦੇ, ਭਾਈ ਤੂੰ ਇੱਥੋਂ ਗੱਡੀ ਲੈ ਤੇ ਜਾਓ, ਭਾਈ ਇਹਨੂੰ ਲੈ ਕੇ ਜਾਓ। ਜਦੋਂ ਉਹ ਉੱਥੇ ਗਏ ਤਾਂ ਉੱਥੇ ਜਾ ਕੇ ਜਦੋਂ ਡਾਕਟਰ ਨੂੰ ਚੈੱਕ ਕਰਾਉਣ ਲੱਗੇ ਤਾਂ ਭਾਈ ਕੀ ਦੇਖਿਆ ਉਹਨਾਂ ਨੂੰ, ਡਾਕਟਰ ਜਦੋਂ ਚੈੱਕ ਕਰਨ ਲੱਗਾ ਉਹਨਾਂ ਨੂੰ ਸਰੀਰ ਠੰਡਾ ਪੈ ਗਿਆ, ਤੌਣੀ ਆ ਗਈ ਤੇ ਇੱਕਦਮ ਅਟੈਕ ਆ ਗਿਆ। ਤਾਂ ਭਾਈ ਸੇਵਾਦਾਰ ਨੇ ਬਾਬਾ ਜੀ ਨੂੰ ਫੋਨ ਕੀਤਾ ਕਿ ਬਾਬਾ ਜੀ ਅਟੈਕ ਆ ਗਿਆ। ਬਾਬਾ ਜੀ ਕਹਿੰਦੇ, ਭਾਈ ਕੋਈ ਗੱਲ ਨਹੀਂ। ਡਾਕਟਰ ਨੇ ਆਪਣੀ ਸਾਰੀ ਵਾਹ ਲਾ ਦਿੱਤੀ, ਸਾਰੇ ਦਵਾਈਆਂ ਸਭ ਕੁਛ ਬਾਬ ਉਹਨੇ ਆਪਣਾ ਟਰੀਟਮੈਂਟ ਕਰ ਦਿੱਤਾ। ਭਾਈ ਉਹਨਾਂ ਨੂੰ ਦਿਨ ਚੜ੍ਹਦੇ ਚੜ੍ਹਦੇ ਤਿੰਨ ਅਟੈਕ ਆ ਗਏ। ਜਦੋਂ ਭਾਈ ਤੀਜਾ ਅਟੈਕ ਆਇਆ ਤਾਂ ਭਾਈ ਉਹ ਬੰਦਾ ਦੀ ਜਾਨ ਚਲੀ ਗਈ। ਤਾਂ ਡਾਕਟਰ ਨੇ ਉਹਨਾਂ ਦੇ ਨਾਲਦਿਆਂ ਨੂੰ ਕਿਹਾ ਭਾਈ ਬੰਦਾ ਨਹੀਂ ਰਿਹਾ ਤੁਹਾਡਾ। ਤਾਂ ਸੇਵਾਦਾਰ ਸੇਵਾਦਾਰ ਨੂੰ ਕਹਿ ਦਿੱਤਾ ਡਾਕਟਰ ਨੇ। ਤਾਂ ਸੇਵਾਦਾਰ ਭਾਈ ਉਸ ਟਾਈਮ ਫੋਨ ਵੀ ਨਹੀਂ ਹੁੰਦੇ ਸੀ, ਉਹ ਉੱਥੇ ਇੱਕ ਲੈਂਡਲਾਈਨ ਫੋਨ ਲੱਗਿਆ ਸੀ ਹਸਪਤਾਲ ਦੇ ਵਿੱਚ। ਤਾਂ ਉਹਨਾਂ ਨੇ ਉੱਥੋਂ ਡੇਰੇ ਫੋਨ ਕੀਤਾ, ਬਾਬਾ ਜੀ ਸੇਵਾਦਾਰ ਨੂੰ ਫੋਨ ਕੀਤਾ ਕਿ ਉਹ ਬੰਦਾ ਭਾਈ ਜਹਾਜ਼ਾਂ ਵਾਲੇ ਦਾ ਮੌਤ ਹੋ ਗਈ। ਜਦੋਂ ਭਾਈ ਬਾਬਾ ਜੀ ਸਵੇਰੇ ਸਾਢੇ ਕੁ ਨੌ ਵਜੇ ਬਾਹਰ ਆਏ ਤਾਂ ਸੇਵਾਦਾਰ ਡਰਦਾ ਡਰਦਾ ਬਾਬਾ ਜੀ ਨੂੰ ਦੱਸੇ ਨਾ। ਤਾਂ ਬਾਬਾ ਜੀ ਕਹਿੰਦੇ, ਭਾਈ ਉਹ ਰਾਤ ਵਾਲਿਆਂ ਦਾ ਕੀ ਬਣਿਆ? ਤਾਂ ਉਹ ਸੇਵਾਦਾਰ ਨੇ ਦੱਸਿਆ ਕਿ ਬਾਬਾ ਜੀ ਉਹਦੀ ਤਾਂ ਮੌਤ ਹੋ ਗਈ। ਬਾਬਾ ਜੀ ਕਹਿੰਦੇ, ਭਾਈ ਉਹ ਕਿਵੇਂ ਹੋ ਗਈ? ਕਹਿੰਦੇ ਬਾਬਾ ਜੀ ਨੂੰ ਅਟੈਕ ਹੋ ਗਿਆ। ਬਾਬਾ ਜੀ ਕਹਿੰਦੇ, ਭਾਈ ਉਹ ਕੀ ਹੁੰਦਾ? ਬਾਬਾ ਜੀ ਉਹ ਡਾਕਟਰ ਕਹਿੰਦਾ ਵੀ ਜਿਹੜੇ ਦਿਲ ਦਾ ਧੜਕਣਾ ਬੰਦ ਹੋ ਜਾਂਦੀ ਆ ਨਾ। ਮਹਾਂਪੁਰਸ਼ ਥੋੜ੍ਹੀ ਦੇਰ ਚੁੱਪ ਰਹੇ, ਤਾਂ ਥੋੜ੍ਹੀ ਦੇਰ ਬਾਅਦ ਮੁਸਕਰਾ ਕੇ ਕਹਿੰਦੇ, ਭਾਈ ਡਾਕਟਰ ਨੂੰ ਫੋਨ ਕਰੋ। ਤਾਂ ਸੇਵਾਦਾਰ ਨੇ ਡਾਕਟਰ ਨੂੰ ਫੋਨ ਕੀਤਾ। ਜਦੋਂ ਫੋਨ ਕੀਤਾ, ਡਾਕਟਰ ਨੂੰ ਕਿਹਾ, ਭਾਈ ਇਹਨੂੰ ਥੋੜ੍ਹੀ ਦੇਰ ਜਦ ਦਿਲ ਤਾਂ ਕਦੇ ਬੰਦ ਹੋ ਜਾਂਦਾ, ਕਦੇ ਚੱਲ ਪੈਂਦਾ ਵਾ, ਇਹਨੂੰ ਹਿਲਾ ਹਲੂ ਕੇ ਦੇਖੋ ਦੱਬ ਦੁੱਬ ਕੇ। ਉਹ ਡਾਕਟਰ ਵੀ ਭਾਈ ਸਿਆਣਾ ਸੀ। ਸਾਧ ਸੰਗਤ ਜੀ, ਜਦੋਂ ਡਾਕਟਰ ਨੇ ਹਿਲਾਇਆ ਅਤੇ ਦੱਬ ਦੁੱਬ ਕੇ ਪੰਪ ਕਰਕੇ ਦੇਖਿਆ ਹਾਰਟ, ਤਾਂ ਭਾਈ ਤੁਸੀਂ ਹੈਰਾਨ ਹੋਵੋਗੇ, ਉਹ ਧੜਕਣ ਚੱਲ ਪਈ। ਅਤੇ ਇਸੇ ਤਰ੍ਹਾਂ ਭਾਈ ਬ੍ਰਹਮ ਗਿਆਨੀ ਦੇ ਜੀਵਨ ਵਿੱਚ ਬਹੁਤ ਜੀਵਨ ਵਿੱਚ ਅਨੇਕਾਂ ਕੌਤਕ ਨੇ ਜੋ ਕਿ ਸੰਗਤ ਦੇ ਵਿੱਚ ਵਰਤਦੇ ਨੇ। ਇਸੇ ਤਰ੍ਹਾਂ ਭਾਈ ਉਹਨਾਂ ਦਾ ਜੀਵਨ ਬਾਬਾ ਜੀ ਨੇ ਵਾਪਿਸ ਦੇ ਦਿੱਤਾ। ਸਾਧ ਸੰਗਤ ਜੀ, ਬਾਬਾ ਜੀ ਦੇ ਜੀਵਨ ਵਿੱਚ ਅਨੇਕਾਂ ਕੌਤਕ ਹੁੰਦੇ ਰਹਿੰਦੇ ਨੇ, ਆਮ ਸੰਗਤਾਂ ਵਿੱਚ ਹੁੰਦੇ ਨੇ। ਸਾਧ ਸੰਗਤ ਜੀ, ਤਾਂ ਹੀ ਗੁਰੂ ਦਾ ਗੁਰਬਾਣੀ ਦਾ ਫਰਮਾਨ ਹੈ, ਬ੍ਰਹਮ ਗਿਆਨੀ ਸਭ ਸ਼੍ਰੇਸ਼ਟ ਕਾ ਕਰਤਾ, ਬ੍ਰਹਮ ਗਿਆਨੀ ਸਦਾ ਜੀਵੈ ਨਹੀਂ ਮਰਤਾ। ਸਾਧ ਸੰਗਤ ਜੀ, ਬ੍ਰਹਮ ਗਿਆਨੀ ਜਿਹੜੀ ਦ੍ਰਿਸ਼ਟੀ ਹੁੰਦੀ ਆ ਨਾ, ਉਸ ਵਿੱਚ ਇੰਨੀ ਤਾਕਤ ਹੈ ਕਿ ਉਹ ਮਰਦੇ ਬੰਦੇ ਨੂੰ ਜਿਉਂਦਾ ਕਰ ਸਕਦਾ ਹੈ। ਸਾਧ ਸੰਗਤ ਜੀ, ਇੰਨੀ ਕੁ ਸੇਵਾ ਪ੍ਰਵਾਨ ਕਰਨੀ ਜੀ। ਫਤਿਹ ਦਾ ਜਵਾਬ ਫਤਿਹ ਵਿੱਚ ਦੇਣਾ ਜੀ। ਗੱਜ ਵੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜੋ ਵੀ ਸੰਗਤ ਇਸ ਚੈਨਲ 'ਤੇ ਨਵੀਂ ਹੈ, ਬਾਬਾ ਜੀ ਦੀਆਂ ਰੋਜ਼ ਨਵੀਆਂ ਨਵੀਆਂ ਵੀਡੀਓਜ਼ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਬਾਬਾ ਅਜੀਤ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।